ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਨਾਲ ਕੋਲ ਆਪਾਂ ਪਹੁੰਚ ਚੁੱਕੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੇ ਇੱਕ ਝੋਟੀ ਤੁਹਾਨੂੰ ਦਿਖਾਉਣੀ ਆ। ਟੋਟਲ ਪੰਜ ਪਸ਼ੂ ਵਿਖਾਉਣੇ ਆ ਤੇ ਪੰਜ ਦੀਆਂ ਪੰਜ ਹੀ ਤੁਹਾਨੂੰ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਇੱਕ ਬਿਲਕੁਲ ਤਾਜ਼ੀ ਸੂਈ ਹੈ, ਥੋੜਾ ਚਿਰ ਹੀ ਹੋਇਆ ਸੂਈ ਨੂੰ, ਤਾਜ਼ੀਆਂ ਹੀ ਆ ਬਾਕੀ ਵੀ ਜਿਹੜੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਕਿਰਪਾ ਮਹਾਰਾਜ ਦੀ ਵੀਰ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੇ। ਤੇ ਵੇਖ ਗਿਆ ਮਾਲ ਉਹਦੇ ਨਾਲ ਫਿਰ?
ਹਾਂਜੀ, ਉਦੋਂ ਤੇ ਵੀਰ ਜੀ ਉਦੋਂ ਹੀ ਵਿਕ ਗਿਆ ਸੀ, ਦੋ ਵਹਿਣਾ ਸੀ, ਦੋਵੇਂ ਫਿਰ ਵਿਕ ਗਈਆਂ।
ਅੱਛਾ, ਠੀਕ
ਕਈ ਦੇ ਵੀਰ ਭਰਾ ਆਂਦੇ ਵੀ ਸਾਨੂੰ ਅਸੀਂ ਲੈਣੀਆਂ ਸੀ, ਅਸੀਂ ਲੈਣੀਆਂ ਸੀ, ਉਹ ਪਹਿਲੇ ਫੋਨ ਤੇ ਵਿਕ ਗਈਆਂ।
ਠੀਕ ਹੈ, ਚਲੋ ਕੋਈ ਨਹੀਂ।
ਦੋ ਫੋਨ ਆਏ, ਦੂਜੇ ਫੋਨ ਤੇ ਵਿਕ ਗਈਆਂ।
ਅੱਛਾ
ਪਹਿਲੇ ਫੋਨ ਤੇ ਵੀਰ ਨਾਲ ਸੌਦਾ ਹੁੰਦਿਆ ਸੀ ਤੇ ਉਹਨੇ ਬਾਅਦ ਚ ਫੇਰ ਫੋਨ ਕੀਤਾ ਤੇ ਦੂਜੇ ਫੋਨ ਵਾਲੇ ਵੀਰ ਨੇ ਲੈ ਲਈਆਂ।
ਅੱਛਾ ਅੱਛਾ ਅੱਛਾ, ਉਹ ਦੋਵੇਂ ਉਹਨਾਂ ਲੈ ਲਿਆ, ਬਾਕੀ ਵੀਰ ਸਾਰੇ ਰਹਿ ਗਏ ਬਾਅਦ ਚੋਂ।
ਹਾਂ ਹਾਂਜੀ ਹਾਂਜੀ, ਬਾਕੀ ਰਹਿ ਗਏ। ਹਾਂਜੀ ਹਾਂਜੀ, ਭਾਈ ਤੁਹਾਨੂੰ ਪਤਾ ਆਪਣੇ ਨਾਰਮਲ ਹੁੰਦੇ ਆ ਤੇ ਅਸੀਂ ਚੀਜ਼ ਦੇ ਹਿਸਾਬ ਨਾਲ ਮੁੱਲ ਹੀ ਨਿੱਕੇ ਨਿੱਕੇ ਕਰਨੇ ਹੁੰਦੇ ਆ।
ਠੀਕ, ਚਲੋ ਠੀਕ ਆ। ਤੇ ਅੱਜ ਵੀ ਰੇਟ ਨੋਰਮਲ ਹੀ ਆ?
ਮੈਂ ਨਾ ਨਿੱਕੇ ਨਿੱਕੇ ਹੀ ਤੇ ਕਮਾਈ ਥੋੜੀ ਕਰਨੀ ਆ ਤੇ ਚੀਜ਼ ਕਿਸੇ ਨੂੰ ਦੇਣੀ ਵਧੀਆ।
ਠੀਕ, ਅੱਛਾ, ਠੀਕ ਆ।
ਹਾਂਜੀ, ਰੇਟ ਜਾਇਜ਼ ਕਰ ਦੇਣੇ ਆ।
ਚਲੋ ਨਾਮ ਦੱਸ ਦਿਓ ਇੱਕ ਵਾਰੀ
ਨਾਮ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ।
ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਠੀਕ ਆ।
ਹਾਂਜੀ,
ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਵੈੜ ਆ, ਇੱਥੋਂ ਹੀ ਆਪਾਂ ਕਰਨੇ।
ਥਾਣ ਵੇਖੋ ਵੀਰ ਜੀ ਵੈੜ ਨੂੰ ਲੱਗਾ।
ਥਾਂ ਇਹਦੇ ਦੇਖ ਸਕਦੇ ਜੇ। ਕਿੰਨਾ ਚਿਰ ਹੋਇਆ ਵੀਰ ਜੀ ਨੂੰ ਸੂਈ ਨੂੰ?
ਇਹਨੂੰ ਵੀਰ ਜੀ ਸੂਈ ਨੂੰ ਅੱਜ ਨੌ ਦਸ ਦਿਨ ਹੋ ਗਏ ਜੀ।
ਨੌ ਦਸ ਦਿਨ ਹੋ ਗਏ ਆ।
ਹਾਂਜੀ, ਦੁੱਧ ਵੀਰ ਜੀ ਇਹਦੇ ਕੋਲ ਤੇ ਵਿਖਾਵੇ ਵਾਲਾ ਤੇ ਸਤਾਰਾਂ ਅਠਾਰਾਂ ਕਿਲੋ ਆ, ਪਰ ਪੱਕਾ ਜਿਹੜਾ ਪੰਦਰਾਂ ਕਿਲੋ ਹੋਊਗਾ, ਪਰ ਚੌਦਾਂ ਕਿਲੋ ਕੋ ਵੀਰ ਭਰਾ ਕਰਕੇ ਖੜੇ, ਕਿਉਂਕਿ ਮਾਲ ਸਫਰ ਸੁਫਰ ਚ ਜਾਣਾ ਹੁੰਦਾ ਤੁਹਾਨੂੰ ਪਤਾ।
ਦੁੱਧ ਕਿੰਨਾ ਤਿਆਰ ਕਰ ਗਈ ਜੇ? ਅੱਛਾ ਅੱਛਾ, ਠੀਕ ਆ।
ਹਾਂਜੀ,
ਲਿਆ ਖੋਲੋ ਫਿਰ ਤੋਰ ਦਈਏ। ਸੂਈ ਨੂੰ ਕਿੰਨੇ ਦਿਨ ਦੱਸੇ ਜੇ?
ਇਹਨੂੰ ਵੀਰ ਜੀ ਨੌ ਦਸ ਦਿਨ ਹੋ ਗਏ ਸੂਈ ਨੂੰ। ਹਾਂਜੀ ਹਾਂਜੀ, ਬਾਕੀ ਫੇਸ ਕੁਆਲਿਟੀ, ਬਾਕੀ ਜਾਤ ਪਾਤ ਚ ਬਹੁਤ ਜ਼ਿਆਦੀ ਵੈੜ ਹੈ।
ਠੀਕ ਆ, ਅਜੇ ਤੇ ਵੱਧ ਹੋਗੇ ਦੁੱਧੋਂ ਫਿਰ ਹੋਰ। ਠੀਕ ਹੈ,
ਹਾਂਜੀ, ਵਧੂਗੀ। ਹਾਂਜੀ, ਦੁੱਧ ਕੋਈ ਚੰਗੇ ਵੀਰ ਸੇਵਾ ਵਾਲਾ ਲੈ ਗਿਆ, ਉਹ ਦੁੱਧ ਪੂਰਾ ਫੁੱਲ ਚਵਾਊਗੀ।
ਠੀਕ ਹੈ।
ਹਾਂਜੀ ਹਾਂਜੀ, ਹੁਣ ਤੁਹਾਨੂੰ ਪਤਾ ਆਮ ਗਾਚਾ ਹੋ ਗਿਆ ਹਰ ਇੱਕ ਦਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਬਾਕੀ ਵੀਰ ਜੀ ਚੱਡੇ ਦੀ ਬਣਾਵਟ ਵੇਖੋ ਕਿੱਡੀ ਸੋਹਣੀ।
ਬਾਕੀ ਹਵਾਨੇ ਤੇ ਵੀ ਨਾੜਾਂ ਜਿਹੜੀਆਂ ਚੰਗੀਆਂ ਵਾ।
ਹਾਂਜੀ ਹਾਂਜੀ, ਬਾਕੀ ਵੀਰ ਜੀ ਫੇਸ ਕੁਆਲਿਟੀ ਚੰਗੀ ਆ, ਵੱਛੀ ਬਰੀਡ ਚ ਬਹੁਤ ਆ, ਵੇਖੋ ਬੋਦੀ ਵਾਲੀ ਵੱਛੀ ਆ।
ਲੈ ਜਾ ਲੈ ਜਾ।
ਹਾਂਜੀ, ਬਾਕੀ ਕੱਦ ਕਾਠ ਫੁੱਲ ਆ ਵੈੜ ਦਾ।
ਤੇ ਕਿੰਨਾ ਵੀਰ ਜੀ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਬਾਕੀ ਵੀਰ ਜੀ ਇਹਦੇ ਚੱਡਾ ਵੇਖੋ ਕੰਜ ਬੈਕ ਲੱਗੇ ਦੋਵਾਂ ਵੈੜਾਂ ਦੇ ਚੱਡੇ ਬੈਕ, ਮਾਲ ਹੀ ਸਾਰਾ ਚੱਡੇ ਬੈਕ ਵਾਲਾ ਲਿਆਂਦਾ ਤੇ ਵਾਹਿਗੁਰੂ ਦੀ ਵੀਰ ਜੀ ਮਾੜੀ ਧਾਰਾਂ ਮਰਵਾ ਦਈਏ।
ਹਾਂਜੀ, ਚੱਲ ਦਿਖਾ ਦਈਏ।
ਹਾਂਜੀ ਹਾਂਜੀ,
ਆਹ ਦੇਖ ਸਕਦੇ ਜੇ, ਮਗਰ ਇਹਦੇ ਬੱਚਾ ਜੀ ਵੀਰ ਜੀ?
ਵੱਛਾ ਵੱਛਾ ਵੀਰ ਜੀ ਸ਼ਾਹੀ ਵਾਲਾ। ਉਹ ਜਿਹੜੇ ਵੀਰ ਕੋ ਲੈਂਦੀ ਜਾਂਦੇ ਸ਼ਾਹੀ ਵਾਲ ਦੇ ਟੀਕੇ ਭਰਾਉਂਦੇ ਸੀ ਵੈੜਾਂ ਨੂੰ।
ਠੀਕ ਆ।
ਹਾਂਜੀ ਹਾਂਜੀ, ਦਾ ਸ਼ਾਹੀ ਵਾਲ ਬਰੀਡ ਦੇ।
ਇਹ ਆਪਣੇ ਡਾਕਟਰ ਸਾਹਿਬ ਨੇ। ਹੋਰ ਡਾਕਟਰ ਸਾਹਿਬ, ਕੀ ਹਾਲ ਚਾਲ ਜੀ? ਹੋਰ ਠੀਕ ਠਾਕ ਜੀ ਡਾਕਟਰ ਸਾਹਿਬ?
ਆ ਛੁੱਟੀ ਹੈ ਡਾਕਟਰ ਸਾਹਿਬ ਨੂੰ, ਛੁੱਟੀਆਂ ਛੁੱਟੀ ਭਰ ਕੇ ਵੀ ਛੁੱਟੀ, ਅੱਜ ਵੀ ਛੁੱਟੀ, ਨਜ਼ਾਰੇ ਲੈਣਗੇ ਦੋ ਤਿੰਨ ਦਿਨ ਹੁਣ, ਖੇਡਣਗੇ ਕ੍ਰਿਕਟ ਦਾ ਮੈਚ।
ਠੀਕ। ਅੱਜ ਡਾਕਟਰ ਸਾਹਿਬ ਛੁੱਟੀ, ਸਰਕਾਰੀ ਛੁੱਟੀ ਅੱਜ। ਅੱਛਾ, ਠੀਕ ਆ। ਅੱਛਾ, ਕ੍ਰਿਕਟ ਦੇ ਸ਼ੌਕੀਨ ਆ ਆਪਣੇ ਡਾਕਟਰ ਸਾਹਿਬ।
ਹਾਂ, ਤੇ ਤੁਹਾਡੇ ਕੇ ਸ਼ੌਕੀਨ ਬਣਾਂਗੇ ਕ੍ਰਿਕਟ ਦਾ।
ਵੇਖੋ ਵੀਰ ਜੀ ਥਾਣ ਵੇਖੋ ਕਿੱਡਾ ਸੋਹਣਾ ਕੱਢਿਆ ਵੈੜ ਨੇ।
ਠੀਕ ਹੈ।
ਬਾਕੀ ਵੈੜ ਦੇ ਲਾਗੇ ਭਾਵੇਂ ਢੋਲ ਵੱਜਦਾ ਰਵੇ, ਮਜਾਲ ਆ ਕਿਤੇ ਲੱਤ ਪੁੱਟ ਜੇ।
ਅੱਛਾ, ਠੀਕ ਹੈ।
ਹਾਂਜੀ ਹਾਂਜੀ,
ਗਵਾਂਢੀ ਠਾ ਦੋ ਵੀ ਗਵਾਂਢੀ ਲੱਗੋਂ ਦੀ।
ਠੀਕ ਹੈ।
ਹਾਂਜੀ,
ਵੇਖੋ ਵੀਰ ਜੀ ਚਵਾ ਥਾਣ ਵੇਖੋ। ਇਹ ਚੀਜ਼ਾਂ ਤੁਹਾਨੂੰ ਪਤਾ ਵੇਖ ਕੇ ਲਿਆਈ ਦੀਆਂ।
ਠੀਕ ਹੈ।
ਡੰਗਰ ਭਾਵੇਂ ਲੱਸਾ ਹੋਵੇ ਵੀਰ ਜੀ, ਪਰ
ਉੱਤੋਂ ਭਾਵੇਂ ਪਿੰਡਿਓਂ ਡੰਗਰ ਰੁੱਖਾ ਹੋਵੇ,
ਅੱਛਾ,
ਪਰ ਚਵਾਹ ਦਾ ਪੱਕਾ ਲੈਣਾ।
ਪਰ ਚਵਾ ਦਾ ਤੇ ਥਣ ਦਾ ਡੰਗਰ ਪੂਰਾ ਵਧੀਆ ਲੈਣਾ।
ਠੀਕ ਹੈ।
ਰਾਜੀ ਤੇ ਡੰਗਰ ਹੋ ਜਾਊਗਾ ਤੇ ਪਰ ਥਣ ਕੁੱਲੇ ਦਾ ਡੰਗਰ ਓਕੇ ਹੋਣਾ ਚਾਹੀਦਾ।
ਅੱਛਾ, ਠੀਕ ਆ।
ਆਹ ਚਵਾ ਵੇਖੋ ਕਿੱਡੀ ਕਿੱਡੀ ਮੋਟੀ ਧਾਰ ਆਉਂਦੀ ਆ।
ਤੇ ਚਲੋ ਮੁੱਲ ਦੱਸੀਏ ਫਿਰ ਇਹਦਾ।
ਜਿਹਨੂੰ ਨਹੀਂ ਵੀ ਜਾਚ ਉਹ ਵੀ ਜਾਚ ਸਿੱਖੂਗਾ ਵੈੜ ਤੋਂ।
ਠੀਕ ਆ।
ਹਾਂਜੀ, ਚੋਣ ਦੀ।
ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਮੁੱਲ ਤੇ ਵੀਰ ਜੀ ਤੁਹਾਨੂੰ ਪਤਾ ਬਾਜ਼ਾਰ ਦੇ ਹਿਸਾਬ ਨਾਲ ਤੇ ਬੜਾ ਬੜਾ ਬਾਹਰ ਮੁੱਲ ਹੁੰਦੇ ਆ ਜੇ। ਤੇ ਹੁਣ ਵੀਰ ਜੀ ਮੁੱਲ ਕਰਨ ਨੂੰ ਭਾਵੇਂ ਪੈਂਹਠ ਹਜ਼ਾਰ ਰੁਪਇਆ ਕਰੀ ਜਾਈਏ ਤੇ ਭਾਵੇਂ ਕਰੀਏ ਪਚਵੰਜਾ ਹਜ਼ਾਰ, ਪੂਰੇ ਅੜਤਾਲੀ ਹਜ਼ਾਰ ਦੀ ਵੈੜ ਦੇਣੀ ਆ।
ਹਾਂਜੀ। ਅੱਛਾ। ਅੱਛਾ। ਅੱਛਾ, ਅੜਤਾਲੀ ਹਜ਼ਾਰ ਦੀ ਵਿੱਚ,
ਹਾਂਜੀ, ਗੱਲ ਹੀ ਆਪਾਂ ਨਿੱਕੀ ਜੀ ਕਰਤੀ ਹੈ।
ਬਾਕੀ ਵਿੱਚੋਂ ਛੋਟ ਛਾਟ ਮੌਕੇ ਤੇ ਹੋਰ ਕਰ ਦੋਗੇ?
ਨਹੀਂ, ਮੌਕੇ ਤੇ ਥੋੜੀ ਬਹੁਤੀ ਹੋਣੀ ਵੀਰ ਜੀ, ਛੋੜ ਤੇ ਕੋਈ ਨਹੀਂ ਕਰ ਦਾਂਗੇ।
ਚਲੋ ਛੋਟ ਤੇ ਛੋਟ ਹੀ ਆ, ਭਾਵੇਂ ਕਰਨੀ ਪੈਣੀ ਆ, ਉਹਦੇ ਤੋਂ ਬਗੈਰ ਨਹੀਂ ਸਰਨਾ।
ਹਾਂਜੀ ਹਾਂਜੀ, ਬਾਕੀ ਵੀਰ ਜੀ ਵੈੜ ਹੀ ਚੰਗੀ ਆ, ਬਾਕੀ ਦੁੱਧ ਵਾਲੀ ਵੈੜ ਆ। ਹਾਂਜੀ, ਬਾਕੀ ਥਣ ਭਾਂਡੇ ਦੀ ਬਹੁਤ ਸੋਹਣੀ ਵੈੜ ਆ।
ਠੀਕ ਆ। ਠੀਕ ਆ।
ਹਾਂਜੀ, ਜਿੰਨਾ ਵੀ ਚੱਡਾ ਬੈਗ ਇਧਰੋਂ ਮਾਰਿਓ ਮੜਿਆ ਕੈਮਰਾ।
ਹਾਂਜੀ।
ਹਾਂਜੀ, ਆ ਵੇਖੋ ਕਿੰਨੀ ਕਿੰਨੀ ਵੈੜ ਵੈੜ ਬਾਹਰ ਆਉਂਦੀ ਆ।
ਹਾਂਜੀ।
ਹਾਂਜੀ ਹਾਂਜੀ,
ਤੇ ਚਲੋ ਹੁਣ ਜਿਹੜੀ ਆ ਦੋ ਨੰਬਰ ਤੇ ਆ।
ਇੱਕ ਭੈਣ ਭਰਾ ਵੇਖ ਲਿਆ ਕਰਨ ਵੀ ਇਹ ਮਗਰੋਂ ਭੈਣ ਭਰਾ ਕਈ ਕਹਿ ਦਿੰਦੇ ਆ ਵੀ ਉਹ ਵੀਡੀਓ 'ਚ ਵੱਡੀ ਲੱਗਦੀ ਆ, ਬਸ ਵੇਖ ਲਿਆ ਕਰਨ।
ਹਾਂਜੀ।
ਠੀਕ ਹੈ ਕਿ ਨਹੀਂ ਗੱਲ?
ਆਹੋ, ਕਈ ਵਾਰੀ ਹਾਂਜੀ ਇੱਥੇ ਆ ਕੇ ਚੰਗੀ ਤਰ੍ਹਾਂ ਵੇਖ ਲਿਆ ਕਰਨਾ।
ਹਾਂਜੀ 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 ਹਾਂ,
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ। ਤੇ ਇਹ ਤਾਜੀ ਸੂਈ ਜੇ, ਮਗਰ ਵੱਛੀ ਆ ਗਈ।
ਤਾਜੀ ਵੀਰ ਜੀ ਮਗਰ ਵੱਛੀ,
ਉਹ ਕੱਢ ਤੇ ਜਾ ਦੇ
ਵੱਛੀ ਵੀਰ ਜੀ ਮਗਰ। ਆਹ ਹਜੇ ਹੁਣੇ ਸੂਈ ਆ ਵੀਰ ਜੀ, ਦੋ ਘੰਟੇ ਹੋਏ ਸੂਈ ਨੂੰ।
ਇਹ ਥੋੜਾ ਚਿਰ ਹੀ ਹੋਇਆ ਵਾ।
ਉਹ ਨਾੜੂ ਫੜ ਕੇ ਵਿਖਾ
ਆਹ ਵੇਖੋ ਨਾੜੂ ਗਿੱਲਾ ਜੇ ਵੀਰ ਜੀ।
ਬਾਕੀ ਜੇਰ ਜੂਰੀ ਨੇ ਪ੍ਰੋਪਰ ਪਾਤੀ।
ਆ ਇਹਦੇ ਬੱਚੇ ਦੇ ਖੁਰ ਵੀ ਚਿੱਟੇ ਜੇ ਪੂਰੇ।
ਠੀਕ ਆ।
ਹਾਂਜੀ ਹਾਂਜੀ
ਆਹ ਜੇਰ ਇਹਨੇ ਪ੍ਰੋਪਰ ਪਾਤੀ ਹੈ ਜਿਹੜੀ। ਇਹ ਕਿੰਨੇ ਕੁ ਦੁੱਧ ਵਾਲੀ ਆ ਵੀਰ ਜੀ?
ਵੀਰ ਜੀ, ਹਜੇ ਤੁਹਾਨੂੰ ਪਤਾ ਆਪਾਂ ਕਿਹੜੀ ਚੋਈ ਆ, ਬਾਕੀ ਕੋਈ ਵੀਰ ਭਰਾ ਅੰਦਾਜ਼ਾ ਲਾ ਲੇ ਵੀ ਕਿੰਨਾ ਕੁ ਚਵਾਊਗੀ।
ਹਾਂਜੀ। ਤੋਰੋ ਫਿਰ ਇਹਨਾਂ ਨੂੰ। ਥਣ ਇਹਦੇ ਕੋ ਵੀ ਕਾਫੀ ਪਿਆਰਾ ਲੱਗਾ ਵਾ ਜਿਹੜਾ।
ਬਾਕੀ ਵੀਰ ਜੀ ਜਿਹੜੇ ਵੀਰਾਂ ਕੋ ਵੈੜ ਲਈ ਆ ਨਾ, ਉਹਨਾਂ ਗੱਬਣ ਦੀ ਸਾਨੂੰ ਦੱਸਿਆ ਸੀ, ਆਂਦੇ ਵੱਛੀ ਦੇਣੀ ਆ ਵੈੜ ਨੇ।
ਅੱਛਾ, ਠੀਕ ਹੈ।
ਹਾਂਜੀ, ਉਹਨਾਂ ਦੱਸਿਆ ਸਾਨੂੰ ਆਂਦੇ ਵੱਛੀ ਦੇਣੀ ਆ ਤੇ ਵੱਛੀ ਦਿੱਤੀ, ਚੰਗੇ ਸੀਮਨ ਦੀ ਮਗਰ ਵੱਛੀ ਆ।
ਧਿਆਨ ਨਾਲ ਉਹ ਫੜ,
ਠੀਕ ਆ।
ਹਾਂਜੀ ਹਾਂਜੀ,
ਉਹ ਗਾੜੀ ਉਹਦੇ ਨਾਲ ਰੱਸੀ।
ਬਾਕੀ ਵੀਰ ਜੀ ਇਹ ਵੀ ਵੈੜ ਬੜੀ ਜ਼ਿਆਦਾ ਬਰੀਡ 'ਚ ਆ।
ਹਾਂਜੀ।
ਹਾਂਜੀ, ਬਾਕੀ ਬੋਦੀ ਬਾਦੀ ਵੇਖੋ, ਬੜੇ ਵੀਰ ਭਰਾਵਾਂ ਦੇ ਫੋਨ ਆਉਂਦੇ ਵੈੜਾਂ ਵੱਡੀਆਂ ਲੱਭ ਕੇ ਦੋ, ਵੱਡੀਆਂ ਦੋ।
ਤੋਰ ਦੋ ਫਿਰ ਇਹਨੂੰ।
ਮੈਂ ਕਿਹਾ ਵੱਡੀਆਂ ਦੇ ਦਿੰਦੇ, ਇਹ ਕਿਹੜੀ ਗੱਲ ਆ।
ਠੀਕ ਆ।
ਬਾਕੀ ਵੀਰ ਜੀ ਠੰਡੀ ਧੀਰੀ ਆ, ਉਹ ਨਹੀਂ ਕੋਈ ਗੱਲ ਹੈਗੀ।
ਹਾਂਜੀ ਹਾਂਜੀ,
ਬਾਕੀ ਤਾਜੀ ਸੂਈ ਆ,
ਬਾਕੀ ਵੀਰ ਜੀ ਕੱਦ ਕਾਠ ਪੂਰੇ ਆ ਵੈੜਾਂ ਦੇ ਫੁੱਲ। ਹਾਂਜੀ, ਫੁੱਲ ਕੱਦ ਕਾਠ ਹੈ ਵੀਰ ਜੀ ਵੈੜਾਂ ਦੇ।
ਲੈ ਜਾ।
ਬਾਕੀ ਫੇਸ ਕੁਆਲਿਟੀ ਵੇਖੋ, ਮੱਥੇ ਕੰਜ ਪਟਾ ਜੇ।
ਹਾਂਜੀ, ਸੋਹਣੀ ਵੈੜ ਆ ਜਿਹੜੀ ਇਹ ਵੀ, ਰੰਗ ਰੂਪ ਦੀ ਚੰਗੀ।
ਹਾਂਜੀ, ਪੂਰਾ। ਹਾਂਜੀ ਹਾਂਜੀ,
ਬਾਕੀ ਇਹ ਆ ਕਿ ਅਜੇ ਹੁਣੇ ਸੂਈ ਆ, ਉਹਦੇ ਕਰਕੇ ਥੋੜੀ ਜਿਹੀ ਆਪਾਂ ਨੂੰ ਲੱਪੇ 'ਚ ਵੀ ਲੱਗਣ ਦੀ। ਬਾਕੀ ਮਗਰ ਵੱਛੀ ਕਾਫੀ ਪਿਆਰੀ ਆਈ ਆ ਇਹਦੇ।
ਚਾਲੀ ਪੰਜਾਹ ਕਿਲੋ ਦੀ ਤੇ ਮਗਰ ਵੱਛੀ ਹੋਣੀ ਇਹਦੇ ਤੇ।
ਆਹ ਠਾਲੇ ਲੱਤਾਂ ਨੂੰ।
ਬਾਕੀ ਵੀਰ ਜੀ ਇਹਦਾ ਵੀ ਚੱਡਾ ਪੂਰੀ ਬੈਗ 'ਚ ਆ ਵੈੜ ਦਾ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਆਹ ਵੇਖੋ, ਮਾਰਿਓ ਮੜਾ ਇਹਦਾ ਵੀ, ਇੱਧਰ ਇੱਧਰੋਂ ਮਾਰਿਓ ਮੜਾ ਕੈਮਰਾ, ਵੇਖੋ ਕਿੰਜ ਬੈਗ ਹੈ ਚੱਡਾ।
ਹਾਂ ਦੇ। ਹਾਂਜੀ,
ਹਾਂਜੀ, ਮੁੱਲ ਵੀਰ ਜੀ ਜਾਇਜ਼ ਹੀ ਕਰਦੀ ਏ।
ਕਿੰਨਾ?
ਮੁੱਲ ਵੀਰ ਜੀ ਕਰਨ ਨੂੰ ਭਾਵੇਂ ਇਹਦਾ ਪੈਂਹਠ ਜਿੰਨਾ ਮਰਜ਼ੀ ਕਰਾਈ ਜਾਓ, ਪੂਰੇ ਬਵੰਜਾ ਹਜ਼ਾਰ ਦੀ ਵੈੜ ਦੇ ਦਾਂਗੇ।
ਹਾਂਜੀ, ਬਵੰਜਾ ਹਜ਼ਾਰ ਦੀ ਛੋਟ ਛਾਟ ਵਿੱਚੋਂ ਕਰ ਦੋਗੇ?
ਹਾਂਜੀ, ਛੋਟ ਕੋਈ ਨਹੀਂ, ਮੌਕੇ ਦੇ ਵਿੱਚ ਹੀ ਕਰ ਦਾਂਗੇ।
ਠੀਕ ਹੈ ਜੀ।
ਬਾਕੀ ਵੀਰ ਜੀ ਵੈੜਾਂ ਹੀ ਦੁੱਧ ਵਾਲੀਆਂ ਵਾ।
ਪਰ ਭੈਣ ਭਰਾ ਸਲਾਹ ਕਰ ਲਿਆ ਕਰੇ ਘਰ ਪਹਿਲਾਂ ਤੇ ਫੇਰ ਕੰਮ ਕਰਿਆ ਕਰੇ ਜਿਹੜਾ ਕਰ।
ਹਾਂਜੀ ਹਾਂਜੀ, ਠੀਕ ਆ।
ਹਾਂਜੀ, ਕਈ ਸਲਾਹ ਨਹੀਂ ਕਰਦੇ, ਭਾਪੇ ਨਾਲ ਕਰਨੀ, ਬੀਬੀ ਨਾਲ ਕਰਨੀ, ਉਹ ਫਿਰ ਕੰਮ ਗਲਤੀ ਵਾਲੇ।
ਤੇ ਹੁਣ ਆ ਗਈ, ਹੁਣ ਤੀਸਰੇ ਨੰਬਰ ਤੇ ਆ ਗਈ,
ਸਲਾਹ ਕਰਕੇ ਫੋਨ ਕਰਿਆ ਕਰਨ ਭੈਣ ਭਰਾ।
ਇਹਦੇ ਮਗਰ ਵੱਛੀ ਹੈ ਵੀਰ ਜੀ।
ਮਗਰ ਵੱਛੀ। ਥਾਣੇ ਦੇ ਕਰੀ ਦੇਖਣ ਲੱਗੇ ਦਾ।
ਥਾਣ ਵੇਖੋ, ਥਾਣ ਕੁੱਲੇ ਦਾ ਡੰਗਰ ਟੌਰੀ ਲੈਣਾ।
ਠੀਕ ਆ,
ਹਾਂਜੀ, ਪਿੰਡਿਓ ਭਾਵੇਂ ਡੰਗਰ ਲਿੱਸਾ ਹੀ ਹੋਵੇ।
ਠੀਕ ਆ।
ਹਾਂਜੀ,
ਤੇ ਬੱਚੇ ਦਾ ਨੜ ਨਾਲ ਹੀ ਆ?
ਨਾਲ ਨਾਲ ਵੀਰ ਜੀ। ਹਾਂ ਵੇਖੋ ਵੱਛੀ ਵੀਰ ਜੀ, ਵੱਛੀ ਵੀਰ ਜੀ।
ਕੀ ਜੇ ਮਗਰ ਇਹਦੇ? ਇਹਦੇ ਮਗਰੇ ਵੱਛੀ ਆ। ਇਹਦੇ ਕੋਲ ਕਿੰਨਾ ਹੈ ਦੁੱਧ ਤਿਆਰ
ਇਹਦੇ ਕੋਲ ਵੀਰ ਜੀ ਜਿਹੜਾ ਦੁੱਧ ਪੱਕਾ ਦਸ ਕਿਲੋ ਹੋਊਗਾ, ਪਰ ਕੋਈ ਵੀਰ ਨੌ ਕਿਲੋ ਕਰਕੇ ਲਵੇ ਵੀਰ ਜੀ।
ਤੇ ਇਹ ਕਿੰਨਾ ਚਵਾਈ ਜਾਊਗੀ?
ਵੀਰ ਜੀ ਇਹੋ ਦਸ ਬਾਰਾਂ ਕਿਲੋ ਰਮਾਨ ਨਾਲ ਚਵਾਈ ਜਾਊਗੀ, ਚੰਗੀ ਵੀਰ ਕੋ ਸੇਵਾ ਵਾਲਾ ਲੈ ਜਾਊਗਾ ਤੇ।
ਤੋਰੋ ਫਿਰ ਇਹਨੂੰ।
ਹਾਂਜੀ, ਨਹੀਂ ਤਾਂ ਨੌ ਦਸ ਤੇ ਚਵਾਊਗੀ।
ਬਾਕੀ ਇਹ ਆ ਕਿ ਗਰਮੀਆਂ 'ਚ ਦਸ ਕਿਲੋ ਦੁੱਧ ਚਵਾਈ ਜਾਵੇ ਤੇ ਬੜਾ ਆ ਜਿਹੜਾ ਆਪਣੇ ਗਰਮੀਆਂ ਕੱਢ ਜੂ।
ਹਾਂਜੀ ਹਾਂਜੀ ਹਾਂਜੀ, ਸਾਡੇ ਕੋਲ ਵੀ ਕੱਲ ਦੀਆਂ ਆਈਆਂ ਤੇ ਕੋਈ ਸੇਵਾ ਵਾਲਾ ਵੀਰ ਲੈ ਜਾਊਗਾ ਤੇ ਰਮਾਨ ਨਾਲ ਇਹਨੇ ਚਵਾਈ ਜਾਣਾ ਵੀਰ ਜੀ।
ਠੀਕ ਹੈ। ਹਾਂਜੀ ਹਾਂਜੀ। ਬਾਕੀ ਇਹ ਕਿ ਥਣ ਬੜਾ ਪਿਆਰਾ ਵਾ ਜਿਹੜਾ ਇਹਦੇ ਕੋਲ, ਮਗਰ ਵੀ ਇਹਦੇ ਵੱਛੀ ਆ।
ਬਾਕੀ ਵੀਰ ਜੀ ਇਹੋ ਨਿਸ਼ਾਨੀਆਂ ਹੁੰਦੀਆਂ ਮਾੜੀਆਂ ਜਿਹੀਆਂ ਦੁੱਧ ਵਾਲੇ ਮਾਲ ਦੀਆਂ, ਵੀ ਥਣ ਕੁੱਲਾ ਕੁੱਲੇ ਵਾਲੇ ਡੰਗਰ ਤੋਂ ਪਤਾ ਲੱਗ ਜਾਂਦਾ ਦੁੱਧ ਵਾਲਾ ਵਾ।
ਹਾਂਜੀ,
ਹਾਂਜੀ, ਬਾਕੀ ਵੀਰ ਜੀ ਸੋਹਣੀ ਵੈੜ ਹੈ ਡੱਬੀ।
ਆਜੋ ਲੈ ਆਓ।
ਆਹ ਵੇਖੋ ਵੀਰ ਜੀ, ਬਾਕੀ ਇਹ ਵੀ ਜ਼ਿਆਦਾ ਬਰੀਡ ਚ ਪੂਰੀ ਹੈ।
ਬਾਕੀ ਇਹ ਆ ਕਿ ਇੱਥੇ ਆ ਕੇ ਵੇਖ ਲਿਆ ਕਰੋ, ਫਿਰ ਕੱਦ ਕੁੱਦ ਦਾ ਚੰਗੀ ਤਰ੍ਹਾਂ ਪ੍ਰੋਪਰ ਪਤਾ ਲੱਗ ਜਾਂਦਾ। ਵੀਡੀਓ 'ਚ ਕਈ ਵਾਰੀ ਪ੍ਰੋਪਰ ਪਤਾ ਨਹੀਂ ਲੱਗ ਪਾਉਂਦਾ, ਤੇ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜਿਆ ਕਰੋ। ਤੇ ਇਹਦਾ ਮੁੱਲ
ਇਹਦਾ ਮੁੱਲ ਵੀਰ ਜੀ ਜਾਇਜ਼ ਹੀ ਕਰਦੀ ਹੈ।
ਕਿੰਨਾ?
ਮੁੱਲ ਤੇ ਵੀਰ ਜੀ ਤੁਹਾਨੂੰ ਪਤਾ ਇਹ ਵੀ ਕੱਦ ਕਾਠ ਚ ਪੂਰੀ ਹੈ ਵਛੀ।
ਹਾਂਜੀ,
ਮੁੱਲ ਜੇ ਆਪਾਂ ਮੁੱਲ ਜਾਇਜ਼ ਕਰਦੇ ਆ ਤੇ ਵੀਰ ਭਰਾ ਫੋਨ ਕਰਦੇ ਆ ਨੂੰ ਐਡਵਾਂਸ ਵੀ ਭਾਜੀ ਸਾਨੂੰ ਵੀ ਗਾਂ ਚਾਹੀਦੀ ਹੈ।
ਠੀਕ ਆ।
ਹਾਂਜੀ, ਇਹਦਾ ਵੀਰ ਜੀ ਮੁੱਲ ਕਰਨ ਨੂੰ ਤੇ ਭਾਵੇਂ ਪੈਂਤੀ ਹਜ਼ਾਰ ਕਰੀਏ, ਬੱਤੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਬੱਤੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਤੁਸੀਂ ਕਰਾ ਲਓ ਹੁਣ।
ਹੋਰ ਕਰ ਦੋਗੇ ਮਨ ਮੌਕੇ? ਪੂਰੇ ਤੀਹ ਦੀ ਦੇ ਦਈਏ ਫਿਰ।
ਤੀਹ ਦੀ ਦੇ ਦਈਏ, ਫਿਰ ਤੀਹ ਦੀ ਦੇ ਦਈਏ ਪੂਰੇ ਦੀ, ਕੋਈ ਗੱਲ ਨਹੀਂ।
ਹਾਂਜੀ, ਠੀਕ ਹੈ ਜੀ।
ਹਾਂਜੀ, ਬਾਕੀ ਵੀਰ ਜੀ ਵੈੜ ਬਾਜ਼ਾਰ ਦੇ ਹਿਸਾਬ ਨਾਲ ਆਉਂਦੀ ਨਹੀਂ ਆ ਵੈੜ ਇੰਨੇ ਦੀ ਬਾਹਰੋਂ, ਸੱਜਰ ਸੂਈ ਉਹ ਵੀ।
ਤੇ ਠੀਕ ਆ।
ਹਾਂ ਹਾਂ, ਉਹ ਬਾਕੀ ਥਣ ਹਵਾਨੇ ਵਾਲੀ ਇਹੋ ਜਿਹੀ।
ਬਾਕੀ ਉਹ ਵੀ ਇਹੋ ਜਿਹੇ ਥਣ ਹਵਾਨੇ ਵਾਲੀ। ਤੇ ਆ ਹੁਣ ਸਾਹੀਵਾਲ ਚ ਆ ਗਈ ਤੇ ਥਣ ਇਹਦਾ ਵੀ ਜਿਹੜਾ ਵਾ ਪੂਰਾ ਕਮਾਲ ਹੀ ਆ ਜਿਹੜਾ।
ਥਣ ਇਹਦਾ ਵੀ ਵੇਖ ਲਓ, ਮਸ਼ੀਨਾਂ ਮਸ਼ੀਨਾਂ ਲਿਆਉਣ ਦੀ ਨਹੀਂ ਲੋੜ, ਹੱਥ ਨਾਲ ਹੀ ਚਵਾਈ ਕਰੀ ਜਾਓ।
ਅੱਛਾ, ਠੀਕ ਆ,
ਹਾਂਜੀ ਹਾਂਜੀ, ਇਹ ਨਹੀਂ ਵੀ ਮਸ਼ੀਨਾਂ ਲਾ ਕੇ ਚੋਣੀਆਂ।
ਠੀਕ ਆ।
ਹਾਂਜੀ,
ਤੇ ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਕੋਈ ਕੋਈ ਤੀਹ ਹਜ਼ਾਰ ਖਰਚ ਦੀ ਲੋੜ ਨਹੀਂ ਆ, ਹੱਥ ਨਾਲ ਚਵਾਈ ਕਰੋ ਲੰਮੇ ਥਣ, ਤਾਈਓ ਲਿਆ ਦੇਤੇ ਆ ਵੀਰ ਹੁਣ।
ਅੱਛਾ, ਉਹੀ ਜਿਹੜੀ ਮਸ਼ੀਨ ਲਿਆਉਣੀ ਉਹਨਾਂ ਦੀ ਗਾਂ ਲਿਆਓ ਤੇ ਹੋਰ ਦੁੱਧ ਚੋ।
ਹਾਂਜੀ, ਉਹਨੇ ਦੀ ਗਾਂ ਲਿਆਓ ਤੇ ਦੁੱਧ ਪੀਓ।
ਠੀਕ ਆ।
ਹਾਂਜੀ,
ਤੋਰਦਾ ਫਿਰ ਇਹਨਾਂ ਵੀ ਇੱਕ।
ਇਹ ਇਹ ਵੀ ਵੀਰ ਜੀ ਇਹਨੂੰ ਵੀ ਸੂਈ ਨੂੰ ਅੱਜ ਤੀਜਾ ਚੌਥਾ ਦਿਨ ਜੀ। ਹਾਂਜੀ,
ਹੱਥ ਤੇ ਮਾਰ ਦੀ ਥੱਲੇ।
ਬਾਕੀ ਵੀਰ ਜੀ ਠੰਡੀ ਆ ਵੈੜ।
ਉਹ ਤੇਰਾ ਠੰਡੀ ਤੇਰੀ ਆ ਵੀ।
ਹਾਂਜੀ, ਠੰਡੀ ਤੇ।
ਹਾਂਜੀ, ਠੰਡੀ ਵੀਰ ਜੀ। ਬਾਕੀ ਵੀਰ ਜੀ ਮਾੜਾ ਜਿਹਾ ਕੈਮਰਾ ਕਰਿਓ ਥੱਲੇ, ਉਹ ਨਾ ਬੱਚੇ ਨੇ ਮਾੜੀ ਨਾ ਦੰਦੀ ਵੱਢੀ, ਰਗੜ ਜੀ ਲੱਗੀ ਆ ਥਣ ਨੂੰ ਅਗਲੇ ਨੂੰ, ਅਗਲੇ ਨੂੰ ਪਰਲੇ ਨੂੰ,
ਕਿਹੜੇ ਥਾਂ ਤੇ?
ਉਹ ਅਗਲੇ ਪਰਲੇ।
ਅੱਛਾ, ਉਹ ਜਿਹੜਾ ਥਣ ਆ।
ਤੇ ਉਹਦੀ ਮਾੜੀ ਦਰਦ ਮਨਾਉਂਦੀ ਆ। ਹਾਂਜੀ ਹਾਂਜੀ, ਮਾੜਾ ਜਿਹਾ ਕਰ ਸਕਦੀ ਜੇ ਕੋਈ ਵੀਰ ਭਰਾ ਆਪਣੀ ਸਮਝ ਨਾ ਖੜੇ।
ਹਾਂਜੀ,
ਅੱਛਾ, ਠੀਕ ਹੈ,
ਹਾਂਜੀ, ਮਾੜਾ ਜਿਹਾ ਕਰ ਵੀ ਸਕਦੀ ਜੇ ਥਣ ਦੀ ਦਰਦ ਨਾਲ।
ਠੀਕ ਹੈ।
ਬਾਕੀ ਦੋ ਚਾਰ ਦਿਨ ਟੂਬ ਟਾਪ ਲੱਗ ਗਈ ਸਾਨੂੰ ਤੇ ਵਧੀਆ ਥਣ ਬਣ
ਹਾਂਜੀ।
ਦੁੱਧ ਬੜਾ ਚੰਗਾ, ਦੁੱਧ ਬਾਰਾਂ ਤੇਰਾਂ ਕਿਲੋ।
ਜੂਗਾ। ਬਾਕੀ ਦੁੱਧ ਚੰਗਾ ਵਾ, ਗਾਂ ਕੋ ਬਾਰਾਂ ਕਿਲੋ ਦੁੱਧ ਆ।
ਅੱਛਾ, ਤੋਰੋ ਹੈ ਕਰੀ ਨਾ।
ਹਾਂਜੀ, ਬਾਕੀ ਵਜਨ ਵਜੂਦ ਚ ਆ ਵੈੜ। ਬਾਕੀ ਜਿੰਨੀ ਵੈੜ ਹੈ ਸੋਹਣੀ ਆ।
ਬਾਕੀ ਹੈਗੀ ਗਰਮੀਆਂ 'ਚ ਚੋਣ ਵਾਲੀ ਆ ਇਹ ਵੀ, ਦੁੱਧ ਸੰਘਣਾ ਹੁੰਦਾ ਇਹਨਾਂ ਦਾ।
ਬਾਕੀ ਬਾਕੀ ਥਣ ਭਾਂਡਾ ਵੇਖੋ ਵੀਰ ਜੀ, ਲੱਗਾ ਕਿ ਨਹੀਂ ਐਚ ਐਫ ਗਾਂ ਨਾਲ ਨਾਲ ਦਾ।
ਠੀਕ ਆ,
ਹਾਂਜੀ,
ਇਹ ਵੀ ਹੋਇਆ ਹੋਇਆ ਇਹਦੇ ਨਾਲ, ਇਹ ਵੀ ਹੋ ਗਿਆ। ਇਹ ਕਿਹੜੇ ਹਿਸਾਬ ਨਾਲ ਖੋਲ੍ਹਣੀ
ਬਾਕੀ ਵੀਰ ਜੀ ਦਰਦ ਥੋੜੀ ਥਣ ਦੀ ਬਣਾਉਂਦੀ ਜੇ ਰਗੜ ਕਰਕੇ, ਇਹ ਵੀ ਥਣ ਥੁਣ ਐ ਵਧੀਆ ਸੈੱਟ ਹੋ ਜਾਊਗਾ ਤੇ ਇਹ ਵੀ ਵਧੀਆ ਮਿਲੀ ਜਾਊਗੀ।
ਠੀਕ ਆ।
ਬਾਕੀ ਹਜੇ ਤੇ ਥੋੜਾ ਜਿਹਾ ਨਾ ਚੋਣ ਲੱਗਿਆ ਕਰਦੀ ਆ, ਮਾੜਾ ਜਿਹਾ ਗਾੜੀ ਖਲਾਉਣਾ ਪੈਂਦਾ, ਡਰਾਵਾ ਦੇਣਾ ਪੈਂਦਾ, ਕਿਉਂਕਿ ਤੁਹਾਨੂੰ ਪਤਾ ਆਪਣੇ ਜ਼ਖਮ ਹੋਇਆ ਹੋਵੇ ਘੁੱਟੀ ਤੇ ਦਰਦ ਹੁੰਦੀ ਆ ਤੇ।
ਅੱਛਾ,
ਆ। ਬਾਕੀ ਵੱਟਾਂ
ਹਾਂਜੀ ਹਾਂਜੀ।
ਹਾਂਜੀ, ਬਾਕੀ ਰੱਸੀ ਵੀ ਨਹੀਂ ਲੈਂਦੀ, ਪਰ ਆਪਾਂ ਰੱਸੀ ਪਾ ਕੇ ਕੱਲ ਚੋਈ ਆ।
ਵੀ ਨਹੀਂ ਲੈਂਦੀ ਵੀਰ ਜੀ।
ਅੱਛਾ, ਤੇ ਦੁੱਧ ਬਾਰਾਂ ਲੀਟਰ ਪੱਕਾ ਹੈਗਾ ਇਹਦੇ ਕੋਲ?
ਹਾਂਜੀ ਹਾਂਜੀ, ਮੈਂ ਨਾ ਲੀਟਰ ਮਾਰ ਕੇ ਦਾਂਗੇ, ਪਾਈਆ ਅੱਧਾ ਕਿਲੋ ਦਾ ਆਪਾਂ ਕਹਿ ਨਹੀਂ ਜੇ ਸਕਦੇ। ਹਾਂਜੀ, ਦੁੱਧੋਂ ਹਾਂਜੀ ਕੂਲਾ ਬੱਚਾ ਇਹ ਤਿੰਨਾਂ ਚੌਂ ਦਿਨਾਂ ਦੇ ਸੂਈ ਸੱਜਰ ਵਹਿੜਿਆ,
ਅੱਛਾ, ਤੇ ਇਹ ਦੁੱਧੋਂ ਵੱਧ ਵੀ ਸਕਦੀ ਹੈ ਨਾ, ਕੂਲਾ ਹੀ ਹੈ ਬੱਚੇ ਦੇ। ਤੇ ਮੁੱਲ ਇਹਦਾ
ਮੁੱਲ ਇਹਦਾ ਤੇ ਜਾਇਜ਼ ਹੀ ਕਰ ਦੇਣਾ ਤੇ।
ਕਿੰਨਾ?
ਬਾਕੀ ਵੀਰ ਜੀ ਉਹ ਮਾੜਾ ਜਿਹਾ ਕਰਦੀ ਨਾ ਹੁੰਦੀ ਥਣ ਕਰਕੇ ਤੇ ਫਿਰ ਤੇ ਬੜਿਆਂ ਰੁਪਈਆਂ ਦੀ ਵਹਿੜ ਸੀ।
ਹਾਂਜੀ ਹਾਂਜੀ
ਇਹ ਵੀ ਇੱਕ ਦੋ ਦਿਨ ਕਰੂਗੀ ਹਟ ਜੂਗੀ, ਰਾਸੇ ਪੈ ਜੂਗੀ।
ਹਾਂਜੀ, ਠੀਕ ਹੈ।
ਹੁਣ ਵੀਰ ਜੀ ਜਾਇਜ਼ ਹੀ ਦੇ ਦਈਏ, ਬੱਤੀ ਹਜ਼ਾਰ ਦੀ ਦੇ ਦਈਏ ਪੂਰੇ ਦੀ।
ਕਿੰਨੇ ਦੀ? ਬੱਤੀ ਹਜ਼ਾਰ ਦੀ।
ਹਾਂਜੀ,
ਤੇ ਵਿੱਚੋਂ ਕਰਨਾ ਮਾਨ ਤਾਂ ਹੋਰ?
ਥੋੜਾ ਬਹੁਤਾ ਕੋਈ ਨਹੀਂ, ਮੌਕੇ ਤੇ ਕਰ ਦਾਂਗੇ।
ਡਾਕਟਰ ਸਾਹਿਬ ਕਰ ਦੋਗੇ ਮਾਨ?
ਮਾਣ ਕਰਾਂਗੇ, ਕੋਈ ਭੈਣ ਭਰਾ
ਨਹੀਂ ਕਰਦਾ ਕਰਾਂਗੇ,
ਅੱਛਾ,
ਆਊਗਾ ਤੇ।
ਨਹੀਂ ਕਰਾਂਗੇ।
ਡਾਕਟਰ ਸਾਹਿਬ ਨੇ ਨਹੀਂ, ਹੁਣ ਡਾਕਟਰ ਸਾਹਿਬ ਨੇ ਕਿਹਾ ਹੁਣ ਕਰਨਾ ਹੀ ਪੈਣਾ ਮੌਕੇ ਤੇ।
ਚਲੋ ਡਾਕਟਰ ਸਾਹਿਬ ਨੂੰ ਡਾਕਟਰ ਸਾਹਿਬ ਕੋਲ ਪੁੱਛ ਲਓ ਨਾ ਕਿੰਨਾ ਕਰਨਾ।
ਕਿੰਨੇ ਦੀ ਦੇਣੀ ਡਾਕਟਰ ਸਾਹਿਬ?
ਹਜ਼ਾਰ ਛੱਡ ਦਾਂਗੇ ਹੋਰ।
ਹਜ਼ਾਰ ਹੀ ਛੱਡਣਾ ਜੀ?
ਹਾਂਜੀ।
ਠੀਕ ਹੈ। ਤੇ ਕਿੰਨਾ ਕੁ ਤਰ੍ਹਾਂ ਵੀਰ ਜੀ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ ਇਹੋ ਹੀ ਕੋਈ ਚੰਗੀ ਵੀਰ ਸੇਵਾ ਵਾਲਾ ਲੈ ਜਾਊਗਾ ਤੇ ਚੌਦਾਂ ਕਿਲੋ ਚਵਾਈ ਜਾਊਗੀ।
ਹਾਂਜੀ, ਠੀਕ ਹੈ ਜੀ।
ਆਪਾਂ ਤਾਂ ਅੰਦਾਜ਼ਾ ਹੀ ਦੱਸਣੇ, ਵੱਧ ਵੀ ਚਵਾ ਸਕਦੀ ਆ।
ਤੇ ਯਾਰ ਕੀ ਝੋਟੀ ਵੀ ਲੈਣ ਤੇ?
ਹੁਣ ਆਪਾਂ ਤੇਰਾਂ ਕਿਲੋ ਚੋ ਕੇ ਦਿੱਤੀ ਆ ਵੈੜ, ਤੇ ਉਹ ਵੀਰ ਉੱਨੀ ਕਿਲੋ ਚੋਂਦਿਆ।
ਹਾਂਜੀ। ਅੱਛਾ।
ਹਾਂਜੀ, ਤੇ ਉਹ ਆਪਣੀ ਸੇਵਾ ਤੇ ਚੋਂਦਿਆ। ਇਹ ਵੀ ਮਾਲ ਲਿਆਈਦਾ ਵਾ, ਸੋ ਥੋੜਾ ਜਿਹਾ ਸਾਂਭਣ ਵਾਲਾ ਹੁੰਦਾ, ਵੀਰ ਭਰਾ ਜਾ ਕੇ ਸਾਂਭ ਲੈਂਦੇ ਆ ਮਾਲ ਤੇ ਚੰਗਾ ਦੁੱਧ ਚਵਾਈ ਜਾਂਦੀਆਂ।
ਹਾਂਜੀ ਹਾਂਜੀ ਹਾਂਜੀ।
ਤੇ ਮਾਲ ਆਪਾਂ ਲਿਆਉਂਦੇ ਬਰੀਡ ਚ ਆ ਵੀਰ ਜੀ, ਦੁੱਧ ਵਾਲਾ ਮਾਲ ਲਿਆਈਦਾ।
ਠੀਕ ਹੈ।
ਹਾਂਜੀ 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 ਝੋਟੀ ਪਹਿਲਣ ਵੀਰ ਜੀ।
ਤੇ ਐਰਕੀ ਝੋਟੀ ਵੀ ਲੈਣ ਤੀ ਇੱਕ? ਠੀਕ ਹੈ।
ਹਾਂਜੀ ਹਾਂਜੀ
ਸਾਡਾ ਵੀਰ ਜੀ ਮਾਲ ਇੱਕ ਇੱਕ ਗੱਲ ਅਸੀਂ ਆਖਾਂਗੇ ਤੁਹਾਨੂੰ, ਠੀਕ ਆ, ਮਾਲ ਭਾਵੇਂ ਪਿੰਡੋਂ ਜਿੰਨਾ ਮਰਜ਼ੀ ਲਿੱਸਾ ਹੋਵੇ, ਹੋਊਗਾ ਥਣ ਕੁੱਲੇ ਵਾਲਾ, ਹੋਊਗਾ ਥਣ ਕੁੱਲੇ ਵਾਲਾ।
ਹਾਂਜੀ ਹਾਂਜੀ। ਠੀਕ ਆ। ਠੀਕ ਆ।
ਹਾਂਜੀ, ਇਹ ਨਹੀਂ ਵੀ ਨਿੱਕੀਆਂ ਨਿੱਕੀਆਂ ਥਣੀਆਂ ਹੋਣਗੀਆਂ।
ਤੇ ਚਲੋ ਝੋਟੀ ਬਾਰੇ ਵੀ ਦੱਸੀਏ।
ਹਾਂਜੀ ਹਾਂਜੀ।
ਝੋਟੀ ਨੂੰ ਵੀਰ ਜੀ ਵੇਖੋ, ਥਣ ਭਾਂਡਾ ਵੇਖੋ ਕਿੱਡਾ ਸੋਹਣਾ ਲੱਗਾ ਏ। ਥਣ ਵੇਖੋ ਕਿੱਡੀ ਵਿੱਥੀ ਤੇ ਜੇ ਝੋਟੀ ਨੂੰ। ਹਾਂਜੀ, ਮਗਰ ਕੱਟੀ ਵੀਰ ਜੀ ਮੋਹਰਾ ਆ ਵੀ ਮੋਹਰਾ ਤੇ ਕੱਟੀ ਵੀ ਮੋਹਰਾ ਮਗਰ।
ਤੇ ਮਗਰ ਇਹਦੇ ਕੱਟੀ ਜੇ? ਠੀਕ ਆ। ਤੇ ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ ਵੀਰ ਜੀ?
ਨਹੀਂ ਵੀਹਾਂ ਦੀ
ਸੂਈ ਨੂੰ ਵੀਰ ਜੀ ਇਹੋ ਹੀ ਦਸ ਕੁ ਦਿਨ ਹੋ ਗਏ ਹੋਣਗੇ, ਦਸ ਗਿਆਰਾਂ ਦਿਨ।
ਚਲੋ ਬਾਕੀ ਕੋਈ ਆਪਣੀ ਸਮਝਣਾ ਵੇਖ ਲਿਆ ਨਾ, ਤੁਹਾਡੇ ਸਾਹਮਣੇ ਹੀ ਆ ਕੱਟੀ।
ਹਾਂਜੀ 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 ਕੱਟੀ ਵੀਰ ਜੀ ਮਗਰ ਆ, ਦੁੱਧ ਦੱਧ ਬੜਾ ਛੱਡਦੇ ਰਹੇ ਕੱਟੀ ਨੂੰ।
ਠੀਕ ਆ।
ਹਾਂਜੀ ਹਾਂਜੀ
ਤੇ ਦੁੱਧ ਪੱਕਾ ਕਿੰਨਾ ਮੱਝ ਦੇ ਕੋਲ?
ਮਾਈ ਦੇ ਕੋਲ ਵੀਰ ਜੀ ਪੱਕਾ ਦੁੱਧ ਜਿਹੜਾ ਅੱਠ ਕਿਲੋ ਹੋਊਗਾ। ਹਾਂਜੀ, ਪਾਈ ਅੱਧਾ ਕਿਲੋ ਦਾ ਆਪਾਂ ਕਹਿ ਨਹੀਂ ਸਕਦੇ, ਸਾਢੇ ਸੱਤ ਹੀ ਕੋਈ ਲਾ ਲਵੇ।
ਪੱਕਾ ਦੁੱਧ ਹੈਗਾ। ਤੋਰੋ ਹਾਂ ਫਿਰ ਇੱਕ ਦਿਨ।
ਹਾਂਜੀ, ਕੋਈ ਚੰਗੀ ਵੀਰ ਸੇਵਾ ਵਾਲਾ ਲੈ ਜਾਊਗਾ ਤੇ ਰਮਾਨ ਨਾਲ ਦੁੱਧ ਚਵਾਈ ਜਾਊਗੀ। ਬਾਕੀ ਵੀਰ ਜੀ ਪਲੀ ਪੁਲੀ ਬਹੁਤ ਜ਼ਿਆਦੀ ਆ, ਜਿੰਨੀ ਵੀ ਹੈਗੀ ਸੋਹਣੀ ਆ, ਕੱਦ 'ਚ ਆ, ਵਜਨ 'ਚ ਆ। ਹਾਂਜੀ,
ਬਾਕੀ ਦੁੱਧ ਜਿਹੜਾ ਅੱਠ ਕਿਲੋ ਕਹਿੰਦੇ ਕਿ ਹੈਗਾ ਇਹਦੇ।
ਬਾਕੀ ਥਣ ਭਾਂਡਾ ਬਹੁਤ ਵੀਰ ਜੀ, ਬਣਾਵਟ ਬਹੁਤ ਸੋਹਣੀ ਆ। ਹਾਂਜੀ,
ਲੈ ਜਾ ਵੀਰ ਜੀ।
ਬਾਕੀ ਪੂਰੀ ਕੁੰਡੀ ਆ ਵੀਰ ਜੀ। ਬਾਕੀ ਵੀਰ ਜੀ ਕੱਦ ਕਾਠ ਵੇਖ ਲਓ ਕਿੰਨਾ ਜੀ,
ਕੱਦ ਕਾਠ ਵੀ ਚੰਗਾ, ਥੱਲਿਓਂ ਵੀ ਸਫਾਈ ਚ ਆ, ਜਿੰਨੀ ਵੀ ਜਿੰਨੀ ਵੀ ਹੈਗੀ ਆ ਸਫਾਈ ਚ ਆ।
ਥੱਲੇ ਵੀ ਸਫਾਈ ਜੀ ਆ। ਹਾਂਜੀ
ਤੇ ਇਹਦਾ ਫਿਰ ਮੁੱਲ ਕਿੰਨਾ ਰੱਖਣਾ ਵੀਰ ਜੀ?
ਹਾਂਜੀ
ਇਹਦਾ ਮੁੱਲ
ਕਰ ਲਓ ਆਪ ਹੀ ਜਿੰਨਾ ਹੁਣ।
ਮਾੜੀ ਜਿਹੀ ਵੀਰ ਜੀ ਧਾਰਾਂ ਮਰਵਾ ਦਈਏ ਦੀਆਂ।
ਦਿਖਾ ਦਿਓ ਇਹਦਾ।
ਹਾਂਜੀ ਹਾਂਜੀ
ਤੇ ਇਹ ਕੱਟੀ ਛੱਡਤੀ ਵੀਰ ਜੀ ਉਹਨਾਂ ਨੇ ਥੱਲੇ। ਤੇ ਅੱਜ ਇੱਕ ਬੱਕਰੀ ਪਾਉਣੀ ਵੀਰ ਜੀ ਫਿਰ?
ਬੱਕਰੀ ਸੱਜਰ ਸੂਈ,
ਅੱਛਾ,
ਸੱਜਰ ਸੂਈ ਬੱਕਰੀ
ਨਾੜੂ ਤੇ ਬੱਚਾ।
ਠੀਕ ਹੈ।
ਹਾਂਜੀ, ਵੈਰਾਈਟੀ ਅੱਜ ਪੂਰੀ।
ਵੈਰਾਈਟੀ ਬੜੀ ਕਰਤੀ ਤੁਸੀਂ ਤੇ ਅੱਜ, ਮੱਝ, ਗਾਵਾਂ, ਬੱਕਰੀ।
ਹਾਂਜੀ,
ਵਰਾੜੀ ਦੇ ਵੇਖੋ, ਵੇਖੋ ਬੱਕਰੀ ਦਾ ਥਣ ਚੱਡਾ ਵੇਖੋ, ਗਾਈਆਂ ਵਾਲਾ ਆਉਂਦਾ, ਗਾਈਆਂ ਵਰਗਾ ਵੇਖੋ।
ਬੱਕਰੀ ਵੀ ਤੁਹਾਨੂੰ ਹੁਣੇ ਦਿਖਾਉਨੇ ਆ ਉਹ ਐਂਡ ਤੇ ਤੁਹਾਨੂੰ ਤਾਜੀ ਸੂਈ ਬੱਕਰੀ ਵੀ ਤੁਹਾਨੂੰ ਦਿਖਾਉਣੀ ਹੈ ਇੱਕ।
ਹਾਂਜੀ,
ਇਹ ਸਾਰੇ ਮਾਲ ਸੋਇਆ ਹੀ ਤੁਹਾਨੂੰ ਦਿਖਾਉਣਾ ਵਾ।
ਨਾਲ ਦੁੱਧ ਪੀਣ ਦੇ ਨਾਲ ਭੈਣ ਭਰਾ।
ਵੇਖੋ ਕੱਟੀ ਨੇ ਕੱਢਿਆ।
ਚਲੋ ਦਿਖਾ ਦਿਓ ਵੀਰ ਜੀ ਚਵਾ ਫਿਰ ਇਹਦਾ।
ਧਾਰ ਵੇਖੋ ਕਿੱਡੀ ਕਿੱਡੀ ਮੋਟੀ, ਪੋਲਾ ਚਵਾ ਗਾਵਾਂ ਵਾਂਗ।
ਠੀਕ ਆ।
ਹਾਂਜੀ, ਵੇਖੋ ਕੋਈ ਔਲ ਨਹੀਂ, ਕੋਈ ਸ਼ੌਲ ਨਹੀਂ, ਭਾਵੇਂ ਲਾਗੇ ਢੋਲ ਵੱਜਦਾ ਰਵੇ, ਮਜਾਲ ਹੈ ਕਿ ਡਰ ਜੇ।
ਚਵਾ ਜਿਹੜਾ ਪੂਰਾ ਵਧੀਆ। ਠੀਕ ਆ। ਠੀਕ ਆ।
ਉਹ ਭਾਂਡਾ ਰੱਖ ਲਓ ਥੱਲੇ ਯਾਰ।
ਹਾਂਜੀ ਹਾਂਜੀ ਹਾਂਜੀ।
ਤੇ ਮੁੱਲ ਫਿਰ ਇਹਦਾ ਕਿੰਨਾ?
ਮੁੱਲ ਇਹਦਾ ਜਾਇਜ਼ ਹੀ ਕਰਦੀ ਹੈ ਵੀਰ ਜੀ। ਮੁੱਲ ਤੇ ਵੀਰ ਜੀ ਜਿੰਨੀਆਂ ਸਫਾਈ ਚ ਆ ਵੈੜਾ ਦੂਜੀ ਮੈਂ।
ਹਾਂਜੀ
ਹਾਂਜੀ, ਬਾਕੀ ਨਹੀਂ ਤੇ ਵੇਖੀ ਦੀਆਂ ਮਈਆਂ ਆਪਾਂ ਵੀ ਲਿਆ ਕੇ ਵੇਚੀ ਦੀਆਂ, ਬਾਈ ਚੁੱਕੀ ਫਿਰਦੀਆਂ, ਕੋਈ ਡੋਕਾ ਪਾਉਂਦੀ ਥਣ ਚ। ਬਾਕੀ ਵੇਖ ਲੈ ਚਾਰੇ ਥਣ ਇੱਕੋ ਜਿੱਕੇ ਗੁੱਠ ਤੇ ਲੱਗੇ।
ਹਾਂਜੀ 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 ਹਾਂਜੀ।
ਹਾਂਜੀ, ਮੁੱਲ ਜਾਇਜ਼ ਹੀ ਵੀਰ ਜੀ ਕਰ ਦੇਣਾ।
ਕਿੰਨਾ?
ਮੁੱਲ ਭਾਵੇਂ ਜਿੰਨਾ ਮਰਜ਼ੀ ਸੱਤਰ ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ, ਪੂਰੇ ਪੈਂਹਠ ਹਜ਼ਾਰ ਦੀ ਮੈਂ ਦੇਣੀ ਹੈ।
ਅੱਛਾ ਅੱਛਾ, ਪੈਂਹਠ ਹਜ਼ਾਰ ਦੀ ਦੇ ਦੇਣੀ ਹੈ।
ਹਾਂਜੀ, ਮੈਂ ਨਾ ਦੇ ਦੇਣੀ ਆ ਤੇ।
ਬਾਕੀ ਚਲੋ ਛੋਟ ਛਾੜ ਮੁੱਕਦੇ ਜੀ।
ਹਾਂਜੀ, ਬਾਕੀ ਹੁਣ ਹੁਣ ਪੂਰੀ ਵੀਰ ਜੀ ਪਸਮਾ ਤੇ ਆਈ ਆ, ਮਾੜੀ ਵਿਖਾ ਦਈਏ, ਉਦੋਂ ਨਹੀਂ ਪਸਮਾ ਲੱਗਾ।
ਠੀਕ ਹੈ।
ਬਾਕੀ ਵੇਖੋ ਵੇਥੇ ਵੇਖੋ ਥਣ ਦੀ।
ਬੜੀ ਕੱਟੀ ਚੰਗੀ ਭਾਜੀ।
ਹਾਂਜੀ ਹਾਂਜੀ, ਇਹ ਜਿਹੜੇ ਵੀਰ ਕੋਲ ਲੈਂਦੀ ਆ ਨਾ, ਉਹਨੇ ਪੂਰਾ ਮਾਣ ਕੀਤਾ ਸਾਡਾ।
ਹਾਂਜੀ। ਠੀਕ ਆ।
ਹਾਂਜੀ
ਉਹ ਵੀਰ ਹੀ ਬੜਾ ਬੀਬਾ ਤੇ
ਹਾਂਜੀ ਹਾਂਜੀ।
ਅੱਛਾ,
ਉਹਨੂੰ ਇਹ ਆਖਿਆ ਵੀ ਆਹੋ ਕੋਈ ਦੇਣਾ ਹੀ, ਉਹਨੇ ਆਖਿਆ ਵੀ ਲਿਆਓ ਪੈਸੇ, ਹੱਥ ਕੱਟਾ ਗਾਂ ਨੂੰ।
ਉਹ ਜਿਹੜੇ ਵੀਰ ਕੋਲ ਲੈਂਦੀ ਉਹ ਦਲੇ ਦਲੇਰ ਬੜਾ ਬਣ ਜਾਂਦਾ ਕਿਸੇ ਵੇਲਾ।
ਚਲੋ ਲੈ ਜਾਓ। ਅੱਛਾ
ਹਾਂਜੀ, ਮਈਆਂ ਨੂੰ ਦੇ ਦਿੰਦਾ ਦਿੰਦਾ ਵਾ, ਪਰ ਦਲੇਰ ਬੜਾ ਉਹ।
ਅੱਛਾ।
ਹਾਂਜੀ, ਉਹ ਫਿਰ ਕਿਸੇ ਵਾਲਾ ਫੋਨ ਕਰਕੇ ਆਖ ਦਿੰਦਾ ਵਾ ਵੀ ਮਹੀਂ ਮੈਂ ਵੇ-
ਕਈ ਵਾਰੀ ਦਲੇਰ ਵੀ ਬਣ ਜਾਂਦੇ ਤੇ ਕਈ ਵਾਰੀ ਨਹੀਂ ਵੀ ਬਣਦੇ ਦਲੇਰ।
ਹਾਂਜੀ ਹਾਂਜੀ।
ਨਹੀਂ, ਹੁਣ ਤੇ ਬੜਾ ਦਲੇਰ ਜਿਹਾ ਮੈਂ ਤੁਹਾਨੂੰ ਆਖੀਏ।
ਅੱਛਾ, ਚਲੋ ਤੁਹਾਡੀ ਰਿਸ਼ਤੇਦਾਰੀ ਬੜੀ ਖਾਸ ਹੈ ਉਧਰ।
ਹਾਂਜੀ ਹਾਂਜੀ, ਆਪਣਾ ਹੀ ਕੋਈ ਪੁੱਤ ਭਤੀਆ, ਏਡੀ ਗੱਲ ਨਹੀਂ ਆ। ਹਾਂਜੀ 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 ਹਾਂਜੀ।
ਤੇ ਮੁੱਲ ਫਿਰ? ਮੁੱਲ ਤੇ ਪੈਂਹਠ ਚੋਂ ਕਰਦਾ ਨਾ।
ਮੁੱਲ ਇਹਦਾ ਵਿੱਚ ਜੇ ਮੁੱਲ ਕਰਤਾ ਪੈਂਹਠ ਹਜ਼ਾਰ ਪੂਰਾ ਇਹਦਾ।
ਤੇ ਬੱਕਰੀ ਵਿਖਾਈਏ ਫਿਰ।
ਹਾਂਜੀ, ਬੱਕਰੀ ਵਿਖਾਈਏ।
ਅੱਜ ਤੇ ਮਾਲ ਹੀ ਸਾਰਾ ਇੱਧਰ ਉੱਧਰ ਬੰਨਿਆ ਵਾ।
ਚਲੋ ਜ਼ਰੂਰਤ ਨਹੀਂ ਵੀਰ ਜੀ, ਪੈਂਹਠ ਹਜ਼ਾਰ ਰੁਪਈਆ ਹੀ ਗਿਣੀ ਲੈਣਾ ਵਾ, ਪੈਂਹਠ ਹਜ਼ਾਰ ਇਹ ਵੀ ਕੋਈ ਨਹੀਂ, ਮਾਣ ਕਰਾਂਗੇ ਭੈਣ ਭਰਾ ਇਹਦਾ।
ਠੀਕ ਆ।
ਹਾਂਜੀ ਹਾਂਜੀ।
ਬਾਕੀ ਇਹਦਾ ਵੀ ਲੇਵਾ ਵੇਖੋ, ਲੇਵਾ ਮਾੜਾ ਜਿਹਾ ਇਹਦਾ ਵਿਖਾ ਦਿਓ।
ਠੀਕ ਆ। ਠੀਕ ਆ।
ਹਾਂਜੀ ਹਾਂਜੀ, ਇਹ ਚਿੱਟੀ ਅੱਖ ਦੀ ਜੇ ਵੀਰ ਜੀ।
ਅੱਛਾ, ਬਾਕੀ ਜੋ ਵੀ ਕੁਛ ਹੈ ਤੁਹਾਡੇ ਸਾਹਮਣੇ
ਹਾਂਜੀ ਹਾਂਜੀ। ਆ ਆ ਆ ਵੇਖੋ ਵੀਰ ਜੀ, ਥਣ ਵੇਖੋ।
ਵੇਖੋ ਥਾਣਾ ਪਹਿਲਾਂ ਜੇ।
ਉਹ ਤੇਰੀ ਹੋਰ
ਆ ਦੇਖ ਸਕਦੇ ਜੀ।
ਹਾਂਜੀ।
ਚਵਾਈ ਕਰਦੀ।
ਤੇ ਆ ਪੱਠ ਜੇ ਵੀਰ ਜੀ ਮਗਰ, ਦੋ ਪੱਠਾਂ ਸੀ ਵੀਰ ਜੀ ਤੇ ਮਗਰ ਇੱਕ ਵੇਚਤੀ ਜੇ।
ਇਹ ਵੀ ਨਾਲ ਹੀ ਦੇ ਦੇਣੇ।
ਹਾਂਜੀ ਹਾਂਜੀ।
ਅੱਛਾ, ਤੇ ਇਹਦਾ ਕਿੰਨਾ ਮੁੱਲ ਜੇ ਜੋੜੇ ਦਾ ਹੀ?
ਜੋੜੇ ਦਾ ਹੁਣ ਵੀਰ ਜੀ ਵੇਖ ਲਓ ਤੁਹਾਡੇ ਸਾਹਮਣੇ ਇਹ ਕਿੰਨਾ ਕਿੰਨਾ ਮੁੱਲ ਜੇ।
ਹਾਂਜੀ।
ਹਾਂਜੀ, ਕੋਈ ਵੀਰ ਭਰਾ ਲੈ ਜਾਊਗਾ, ਕੋਈ ਨਹੀਂ ਕਰ ਦਾਂਗੇ। ਉਦਾਂ ਮੁੱਲ ਤੇ ਅਠਾਰਾਂ ਹਜ਼ਾਰ ਕਰਦੇ, ਸੋਲਾਂ ਹਜ਼ਾਰ ਦਾ ਜੋੜਾ ਹੀ ਦੇ ਦਾਂਗੇ ਵੀਰ ਜੀ।
ਠੀਕ ਆ।
ਹਾਂਜੀ, ਬਾਕੀ ਕੰਨ ਵੇਖੋ ਕਿੱਡਾ ਕਿੱਡਾ ਲੰਮਾ, ਪਿਓਰ ਬੀਟਲ ਪਾਥਿਆ ਮਗਰ ਦੇ।
ਠੀਕ ਹੈ। ਠੀਕ ਹੈ। ਬਾਕੀ ਇਹ ਆ ਕਿ
ਆਹ ਵੇਖੋ, ਓਏ ਬਲੈਣਾ ਗਾਈਆਂ ਵਾਂਗ ਬਣੀ ਆ
ਹਾਂਜੀ
ਅੱਜ
ਹਾਂਜੀ
ਬੱਕਰੀ, ਵੇਖੋ
ਕੱਟ ਚੱਡਾ।
ਠੀਕ ਹੈ, ਅੱਜ ਇਹ ਆ ਕਿ ਸਾਰੀਆਂ ਸੂਈਆਂ ਸਵਾਈਆਂ ਵਾ, ਇੱਥੋਂ ਤਸੱਲੀ ਕਰਕੇ ਕੋਈ ਵੇਚ ਚਾਕ ਕੇ ਖੜੇ।
ਹਾਂਜੀ ਹਾਂਜੀ। ਪੂਰੀ ਪੂਰੀ ਵੀਰ ਜੀ, ਬੱਕਰੀ ਤੱਕ ਸੂਈਆਂ ਦੇ।
ਬੱਕਰੀ ਵੀ ਸੂਈ, ਸਾਰੀਆਂ ਸੂਈਆਂ ਸਵਾਈਆਂ, ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਵੇਚ ਚਾਕ ਕੇ ਖੜੋ ਜੀ।
ਜਾ ਕੇ ਦੁੱਧ ਪੀਣ ਪੈਟਰਾ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।
ਬਾਕੀ ਵੀਰ ਜੀ ਸਾਈ ਉਹ ਵੀਰ ਪਾਵੇ ਜਿਹਨੇ ਲੈਣੀ ਹੈ ਚੀਜ਼।
ਅੱਛਾ, ਠੀਕ ਆ।
ਹਾਂਜੀ, ਸਾਈ ਉਹ ਪਾਵੇ, ਸਾਰਾ ਪੈਸਿਆਂ ਦਾ ਪ੍ਰਬੰਧ ਕਰਕੇ।
ਠੀਕ ਆ।
ਹਾਂਜੀ, ਸਾਈ ਉਹ ਵੀਰ ਪਾਵੇ।